ਆਹ ਫਿਰਦਾ ਮਿੱਤਰੋ ਆਪਣੇ ਵਾਲਾ ਟਰੰਪ। ਜਿਵੇਂ ਟਰੰਪ ਅਮਰੀਕਾ ਦੀ ਜਨਤਾ ਨੂੰ ਕੁਛ ਨਾ ਕੁਛ ਵੰਡ ਕੇ ਖੁਸ਼ ਕਰ ਦਿੰਦਾ, ਐਂ ਅੱਜ ਆਪਣੇ ਟਰੰਪ ਨੇ ਇਟਲੀ ਦੇ ਫਾਰਮ ਤੇ ਸਾਰੀਆਂ ਮੱਝਾਂ ਖੁਸ਼ ਕਰਤੀਆਂ। ਕੱਲੀ ਇਸ ਬੁੱਢੀ ਤੋਂ ਡਰਦਾ ਆਪਣੇ ਵਾਲਾ ਟਰੰਪ, ਹੋਰ ਨਹੀਂ ਕਿਸੇ ਤੋਂ ਦਬਦਾ, ਨਾ ਮੱਝਾਂ ਤੋਂ, ਨਾ ਜਿਹੜੇ ਵਿੱਚ ਝੋਟੇ ਫਿਰਦੇ ਬਾਈ ਉਹਨਾਂ ਤੋਂ। ਟਰੰਪ ਆਂਦਾ, ਕਹਿੰਦਾ ਅੱਜ ਆਪਾਂ ਗੱਦੇ ਵਾਂਗੂ ਪਰਾਲੀ ਸਾਰੇ ਵਿਛਾ ਦੇਣੀ। ਮੈਂ ਕਿਹਾ ਵੀ ਠੀਕ ਆ। ਤੇ ਅੱਜ ਫਿਰ ਇਹਨੇ ਸੀਚੇਵਾਲ ਵਾਲੇ ਬਾਬੇ ਵਾਂਗੂ, ਜਿਵੇਂ ਉਹ ਲੁਧਿਆਣੇ ਨਾਲੇ ਦੀ ਸਫਾਈ ਜਿਹੀ ਕਰਕੇ ਤੇ ਵੋਟਾਂ ਵਾਟਾਂ ਲੈ ਕੇ ਜਨਤਾ ਖੁਸ਼ ਕਰ ਦਿੰਦਾ, ਐਂ ਫਿਰ ਅੱਜ ਆਪਣੇ ਵਾਲੇ ਟਰੰਪ ਨੇ ਵੀ ਮਾੜੀ ਮੋਟੀ ਜਿਹੀ ਸਫਾਈ ਕਰਕੇ ਤੇ ਕਹਿੰਦਾ ਅੱਜ ਪਰਾਲੀ ਵਿਛਾਉਣੀ ਆ। ਪਰਾਲੀ ਕਾਹਦੀ ਵਿਛਾਉਣੀ, ਵਿਚਾਰਾ ਭਗਤ ਬੰਦਾ ਵਾ, ਤੇ ਮੈਨੂੰ ਵੀ ਨਾਲ ਲੱਗਣਾ ਪੈਣਾ ਸੀ ਪਰਾਲੀ ਵਿਛਾਉਣ ਨੂੰ। ਫੇਰ ਆਂਦਾ, ਕਹਿੰਦਾ ਚੱਲ ਆਪਾਂ ਇਹ ਇੱਥੇ ਹੀ ਰੱਖ ਦਿੰਦੇ ਆ ਤੇ ਆਪੇ ਮੱਝਾਂ ਖਿਲਾਰ ਲੈਣਗੀਆਂ। ਮੈਂ ਕਿਹਾ ਇਹ ਵੀ ਗੱਲ ਠੀਕ ਆ, ਨਹੀਂ ਮੈਨੂੰ ਤੰਗਲੀਆਂ ਨਾਲ ਸਾਰੇ ਫਾਰਮ 'ਚ ਖਿਲਾਰਨੀ ਪੈਣੀ ਸੀਗੀ। ਫਿਰ ਟਰੰਪ ਨੇ ਇੱਕ ਗੱਠ ਜਿਹੀ ਲਿਆ ਕੇ ਇੱਥੇ ਸਿੱਟਤੀ ਤੇ ਮੱਝਾਂ ਦੇ ਵੇਖ ਲਓ ਤੁਸੀਂ ਜਹਾਜ਼ ਦੇ ਫਰਾਂ ਵਰਗੇ ਬਾਈ ਸਿੰਗ ਆ। ਤੇ ਇਹਨਾਂ ਨੇ ਕੀ ਕੀਤਾ, ਸਿੰਗ ਮਾਰ ਮਾਰ ਕੇ ਸਾਰੀ ਗੱਠ ਖਿਲਾਰਤੀ ਤੇ ਆਪੇ ਹੀ ਗੱਦੇ ਵਾਂਗੂ ਆਪਦੇ ਗੱਦੇ ਬਣਾ ਲਏ। ਮੈਂ ਕਿਹਾ ਇਹ ਵੀ ਕੰਮ ਲੋਟ ਆ। ਤੇ ਇੱਕ ਗੱਲ ਹੋਰ ਆ ਮਿੱਤਰੋ, ਤੁਸੀਂ ਕਮੈਂਟ ਹੁਣ ਇਹ ਕਰਨਾ ਵੀ ਫਾਰਮ ਤੇ ਗੋਹਾ ਹਰ ਰੋਜ਼ ਚੱਕਣਾ ਚਾਹੀਦਾ ਜਾਂ ਨਹੀਂ, ਕਿਉਂਕਿ ਇੱਥੇ ਜਿਹੜਾ ਇਟਲੀ ਦੇ ਫਾਰਮ ਤੇ ਮੱਝਾਂ ਦਾ ਜਿਹੜਾ ਗੋਹਾ ਪੰਦਰਾਂ ਵੀਹਾਂ ਦਿਨਾਂ ਬਾਅਦ ਕਰਾਹ ਨਾਲ ਖਿੱਚ ਕੇ ਬਾਹਰ ਕੱਢ ਦਿੰਦੇ ਆ। ਇੱਕ ਤਾਂ ਕੰਮ ਬਹੁਤ ਘੱਟ ਆ ਰੋਜ਼ ਰੋਜ਼ ਚੱਕਣ ਨਾਲੋਂ, ਤੇ ਇੱਕ ਜਿਹੜਾ ਬਈ ਗੋਹਾ ਗੱਦੇ ਵਾਂਗੂ ਬਣਿਆ ਰਹਿੰਦਾ। ਹੁਣ ਮੱਝਾਂ ਨੂੰ ਕੀ ਪਤਾ ਗੋਹਾ ਕਿ ਗਾਰਾ, ਬਈ ਨਜ਼ਾਰੇ ਲੈਂਦੀਆਂ, ਲਿਟਦੀਆਂ, ਮੈਂ ਕਹਿੰਦਾ ਆਨੰਦ ਲੈਂਦੀਆਂ ਯਾਰ ਗੋਹੇ ਤੇ ਵੀ। ਤੇ ਜਿੱਦੇ ਪਰਾਲੀ ਸਿੱਟਦੇ ਸਾਫ਼ ਸਫਾਈ ਕਰਨੀ ਚਾਹੀਦੀ, ਪਰਾਲੀ ਦੇ ਗੱਦੇ ਤੇ ਵੀ ਨਜ਼ਾਰੇ ਲੈਂਦੇ ਆ। ਮਿੱਤਰੋ ਬੁੱਢੀ ਅੱਸੀਆਂ ਸਾਲਾਂ ਦੀ ਹੈ ਜੀ, ਤੋਂ ਆਪਣੇ ਟਰੰਪ ਕੱਲਾ ਦਬਦਾ ਵਾ। ਤੇ ਵੇਖ ਲਓ ਤੁਸੀਂ ਟੋਪੀ ਲਈ ਪੈਰਾਂ 'ਚ ਬੂਟ ਪਾਏ ਆ ਤੇ ਅੱਸੀਆਂ ਸਾਲਾਂ ਦੀ ਮੇਰੇ ਬਰਾਬਰ ਕੰਮ ਕਰਦੀ। ਹੁਣ ਮੈਂ ਦੇਖ ਲਓ ਕਿੰਨਾ ਕੰਮ ਕਰਦਾ।
ਆ ਨੋਨਾ ਚਾਓ ਬੈਨੇ ਤੇ ਦੇਖਿਆ ਹੱਸਦੀ ਆ। ਆ ਮਿੱਤਰੋ ਜਰਮਨ ਸ਼ੈਫਰਡ ਦਾ ਕਰੋ ਇਹਦੀ ਕੁਆਲਿਟੀ ਚੈੱਕ। ਤੇ ਜਾਣੀ ਕਿ ਇੰਨਾ ਆਖੇ ਲੱਗਦਾ ਨਾ ਇਹਨੇ ਬੁੱਢੀ ਦੇ ਨਾਲ ਨਾਲ ਹੀ ਰਹਿਣਾ, ਤੇ ਮਾੜਾ ਜਾਣੇ ਕਹਤਾ ਤੇ ਮੱਝ ਨੂੰ ਹਿੱਲਣ ਨਹੀਂ ਦਿੰਦਾ, ਉਹਦੀ ਦੰਦੀ ਭਰ ਲੈਂਦਾ ਵੀ ਇੰਨਾ ਜਾਣੀ ਕਿ ਇਹ ਗਿੱਝਿਆ ਹੋਇਆ ਵਾ। ਲੈ ਵੀ ਲਓ ਨਜ਼ਾਰੇ ਦੇਖੋ ਕਿਰਾਂ ਦੀ ਮੱਝਾਂ ਇਟਲੀ ਦੇ ਫਾਰਮ ਦੀਆਂ।
ਮਿੱਤਰੋ ਅਲੱਗ-ਅਲੱਗ ਜਿਹੜੇ ਮੱਝਾਂ ਦੇ ਬਾਕਸ ਬਣੇ ਹੋਏ ਆ, ਤਕਰੀਬਨ ਚਾਰ ਬਾਕਸ ਬਣੇ ਹੋਏ ਆ, ਜਿਹਦੇ ਵਿੱਚੋਂ ਇੱਕ ਜਮਾ ਲਾਸਟ ਵਾਲੇ ਜਿਹੜੇ ਬਾਕਸ ਦੀਆਂ ਮੱਝਾਂ ਅੱਜ ਇੱਧਰ ਆਈਆਂ ਵਾ। ਇਸ ਤੋਂ ਬਾਅਦ ਇਹ ਚਵਾਈ ਨੂੰ ਜਾਣਗੀਆਂ। ਇਹਦੇ ਵਿੱਚ ਤਕਰੀਬਨ ਅੱਧੀਆਂ ਕੁ ਮੱਝਾਂ ਦੁੱਧ ਦਿੰਦੀਆਂ, ਅੱਧੀਆਂ ਡਰਾਈ ਆ ਜਿਹੜੀਆਂ ਸੂਣ ਵਾਲੀਆਂ। ਤੇ ਹੁਣ ਦੇਖ ਲਓ ਤੁਸੀਂ ਵੀ ਕਮੈਂਟ ਬਸ ਇਹੀ ਕਰਨਾ ਵੀ ਮੈਂ ਤਾਂ ਕਹਿੰਦਾ ਵੀ ਗੋਹਾ ਚੱਕਣ ਨਾਲ ਟਾਈਮ ਖਰਾਬ ਹੀ ਹੁੰਦਾ ਵਾ, ਤੇ ਪੰਦਰਾਂ ਦਿਨਾਂ ਬਾਅਦ ਚੱਕ ਕੇ ਸਫਾਈ ਕਰਨੀ ਚਾਹੀਦੀ। ਜੇ ਫਾਰਮ ਹੋਵੇ ਤਾਂ ਇਸ ਤਰ੍ਹਾਂ ਹੋਵੇ, ਕੰਮ ਬਹੁਤ ਘੱਟ ਆ, ਕਿਉਂਕਿ ਬਾਈ ਮਿਕਸਚਰ ਨਾਲ ਇਹਨਾਂ ਨੇ ਪੱਠੇ ਪਾ ਦੇਣੇ ਆ, ਇੱਕ ਵਾਰੀ ਪੱਠੇ ਪਾਉਣੇ ਆ ਤੇ ਮੁੜ ਕੇ ਚਵਾਈ ਵੇਲੇ ਹੀ ਦੇਖਣੀਆਂ ਵਾ, ਤੇ ਸੈਂਟਰ ਦੇ ਵਿੱਚ ਪੱਠੇ ਪਾ ਕੇ, ਤੇ ਕੰਮ ਬਹੁਤ ਘੱਟ ਆ ਮਿੱਤਰੋ। ਤੇ ਬਾਕੀ ਪਾਣੀ ਖੁੱਲ੍ਹਾ ਪੀਂਦੀਆਂ, ਖੁੱਲ੍ਹੇ ਪਸ਼ੂ ਦਾ ਜਿਹੜਾ ਹੈਗਾ ਵਾ ਉਹਨੇ ਐਟੋਮੈਟਿਕ ਹੀ ਦੁੱਧ ਵੱਧ ਦੇਣਾ, ਆਨੰਦ ਲੈਣਾ, ਲਿਟਦੀਆਂ ਬਾਈ ਸਾਰੀ ਦਿਹਾੜੀ, ਤੇ ਪਾਣੀ ਵੱਧ ਤੋਂ ਵੱਧ ਪੀਂਦੀਆਂ ਖੁੱਲ੍ਹੀਆਂ, ਸਾਰੀ ਦਿਹਾੜੀ ਪੱਠੇ ਖਾਈ ਜਾਂਦੀਆਂ। ਤੇ ਹੋਰ ਵੀ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਿਓ, ਤੇ ਜੇ ਕੋਈ ਤੁਹਾਡਾ ਸਵਾਲ ਹੋਇਆ ਕਮੈਂਟ ਜ਼ਰੂਰ ਕਰ ਲਿਓ। ਆਪਾਂ ਉਹ ਸਵਾਲ ਤੇ ਜਿਹੜੇ ਇਟਲੀ ਦੇ ਫਾਰਮ ਦੇ ਰਿਲੇਟਡ ਹੈਗਾ ਵਾ, ਆਪਾਂ ਉਸ ਦੀ ਵੀਡੀਓ ਬਣਾ ਕੇ ਤੁਹਾਨੂੰ ਆਪਾਂ
ਦਿਖਾਵਾਂਗੇ। ਤੇ ਐਂ ਮੱਝਾਂ ਮਿੱਤਰੋ ਖੁੱਲੀਆਂ ਰਹਿੰਦੀਆਂ, ਨਜ਼ਾਰੇ ਲੈਂਦੀਆਂ, ਰਿਪੀਟਰ ਕੇਸ ਹੈ ਨਹੀਂਗਾ ਕੋਈ ਵੀ, ਕਿਉਂਕਿ ਵਿੱਚੇ ਹੀ ਝੋਟੇ ਫਿਰਦੇ ਆ, ਕੁਦਰਤੀ ਮਾਹੌਲ ਵਾਂਗੂ ਬਾਈ ਜਿਵੇਂ, ਤੇ ਉਵੇਂ ਹੀ ਮੱਝਾਂ ਫਿਰਦੀਆਂ ਵਾ। ਨਾ ਇਹਨਾਂ ਨੂੰ ਕੋਈ ਮਿਨਰਲ ਮਿਕਸਚਰ ਪਾਇਆ ਜਾਂਦਾ, ਇਕੱਲਾ ਅਚਾਰ ਪਾਇਆ ਜਾਂਦਾ। ਤੇ ਜਿਹੜੀ ਆਹ ਪਰਾਲੀ ਆ, ਇਹ ਵੀ ਕਣਕ ਦੀਆਂ ਗੰਢਾਂ ਬਣਾ ਲੈਂਦੇ ਆ ਜਮੀ ਦੀਆਂ ਇਹ, ਉਹਦੀ ਜਿਹੜੀ ਇਹ ਪਰਾਲੀ ਆ ਵਿੱਚ ਜਿਹੜੀ ਮਿਕਸ ਕੀਤੀ ਜਾਂਦੀ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੰਗੀ ਲੱਗੀ ਇੱਕ ਪਿਆਰਾ ਜਿਹਾ ਕਮੈਂਟ। ਧੰਨਵਾਦ।